ਅੱਜ ਕੱਲ੍ਹ ਇਹ ਇੱਕ ਲੌਜਿਕ ਬੜਾ ਦਿੱਤਾ ਜਾਂਦਾ ਹੈ, ਖਾਸ ਤੌਰ ਤੇ ਬਾਹਰਲੇ ਮੁਲਕਾਂ ਦੇ ਵਿੱਚ ਵੀ, ਕਿ ਅਸੀਂ ਸਿੱਖੀ ਦੇ ਨਾਲ ਅੰਦਰੋਂ ਜੁੜੇ ਹੋਏ ਹਾਂ।
ਤੁਸੀਂ ਇਹ ਗੱਲ ਦੇਖੋ, ਕੋਈ ਬੰਦਾ ਕਿਸੇ ਵਿਆਹ ਸ਼ਾਦੀ 'ਚ ਜਾਵੇ, ਉਹ ਕਵੇ ਵੀ ਮੈਂ ਅੰਦਰੋਂ ਕੱਪੜੇ ਪਾਏ ਆ, ਮੈਂ ਬਾਹਰੋਂ ਨੰਗਾ ਆਉਂਗਾ, ਇਹ ਗੱਲ ਕਬੂਲੀ ਜਾ ਸਕਦੀ ਹੈ? ਜਾਂ ਫਿਰ ਆਪਾਂ ਕਹੀਏ ਵੀ ਮੈਂ ਆਪਣੇ ਅੰਦਰੋਂ ਤੇ ਬਹੁਤ ਰਿਸਪੈਕਟ ਕਰਦਾ ਆਪਣੇ ਫਾਦਰ ਦੀ, ਬਾਹਰੋਂ ਗਾਲਾਂ ਕੱਢਾਂਗਾ, ਇਹ ਵੀ ਨਹੀਂ ਹੋ ਸਕਦਾ। ਇਸੇ ਤਰ੍ਹਾਂ ਜੇ ਸਿੱਖੀ ਅੰਦਰ ਹੈ, ਜੇ ਘਰ ਦੇ ਅੰਦਰ ਮਹਿਕ ਹੈ, ਜੇ ਗੁਲਾਬ ਦੇ ਖੁਸ਼ਬੂ ਦੇ ਵਿੱਚ ਮਹਿਕ ਹੈ, ਤੇ ਤਾਂ ਹੀ ਉਹ ਦਿਖਣੀ ਵੀ ਚਾਹੀਦੀ ਹੈ ਨਾ।
ਬਾਹਰੋਂ ਵੀ ਦਿਖਣੀ ਚਾਹੀਦੀ।
ਖਿੜਿਆ ਹੋਇਆ ਫੁੱਲ ਕਿੱਥੋਂ ਪਤਾ ਲੱਗਦਾ? ਉਹਦੇ ਰੰਗ ਰੂਪ ਤੋਂ। ਉਹਦੀਆਂ ਜੜ੍ਹਾਂ ਅੰਦਰੋਂ ਪਾਣੀ ਨਾਲ ਜੁੜੀਆਂ ਆ ਫੁੱਲ ਦੀਆਂ, ਤਾਂਹੀਓ ਖਿੜਿਆ ਨਾ। ਤੇ ਜੇ ਸਾਡੇ ਅੰਦਰ ਸਿੱਖੀ ਹੈਗੀ ਆ ਤੇ ਬਾਹਰ ਸਿੱਖੀ ਦੇ ਗੁਣ ਵੀ ਹੋਣਗੇ ਨਾ। ਸਿੱਖੀ ਅੰਦਰ ਕੀ ਆ? ਅੰਦਰ ਸਿੱਖੀ ਸਿੱਖਿਆ ਗੁਰ ਵਿਚਾਰ।
ਵਿਚਾਰ।
ਗੁਰੂ ਦੇ ਸ਼ਬਦ ਦੀ ਵਿਚਾਰ ਕਰਨਾ ਹੀ ਸਿੱਖੀ ਹੈ। ਤੇ ਗੁਰੂ ਦੇ ਸ਼ਬਦ ਦੀ ਵਿਚਾਰ ਅੰਦਰ ਤੇ ਬਾਹਰ ਦੋਵੇਂ ਪਾਸੇ ਨਜ਼ਰ ਆਊਗੀ। ਜੇ ਅੰਦਰ ਸਿੱਖੀ ਹੈ ਤੇ ਬਾਹਰ ਸਿੱਖੀ ਦੇ ਗੁਣ, ਦਾੜ੍ਹਾ, ਕੇਸ ਨਜ਼ਰ ਆਉਣਗੇ। ਜੇ ਅੰਦਰ ਸਿੱਖੀ ਹੈ, ਬਾਹਰ ਜ਼ਬਾਨ ਤੇ ਮਿਠਾਸ ਨਜ਼ਰ ਆਊਗੀ। ਜੇ ਅੰਦਰ ਸਿੱਖੀ ਹੈ ਤੇ ਬਾਹਰ ਸਿੱਖੀ ਦਾ ਪਹਿਰਾਵਾ ਵੀ ਨਜ਼ਰ ਆਊਗਾ। ਸੋ ਜੋ ਅੰਦਰ ਹੈ, ਜੋ ਪਾਵੇ
ਮਤਲਬ ਪਹਿਰਾਵਾ ਜ਼ਰੂਰੀ ਹੈ ਤੁਹਾਡੇ ਮੁਤਾਬਕ?
ਪਹਿਰਾਵਾ ਜ਼ਰੂਰੀ ਹੈ, ਪਰ ਪਹਿਰਾਵਾ ਪਖੰਡ ਲਈ ਜ਼ਰੂਰੀ ਨਹੀਂ।